ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ ਅੱਜ ਰਾਤ 16 ਅਪ੍ਰੈਲ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। 8:30 ਵਜੇ ਤੋਂ ਲੈ ਕੇ ਸਵੇਰ ਤਾਈਂ ਕਿਹਨਾਂ ਭਾਗਾਂ ਵਿੱਚ ਗੱਜ ਲਿਸ਼ਕ ਦੇ ਆਸਾਰ ਹਨ, ਕਿਹਨਾਂ ਭਾਗ ਠੰਡੀਆਂ ਹਵਾ ਚੱਲ ਸਕਦੀਆਂ ਨੇ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 16 ਅਪ੍ਰੈਲ ਪੰਜਾਬ ਦੇ 8 ਵਜੇ ਦੀਆਂ ਲਾਈਵ ਰਾਤ ਦੀਆਂ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਮਾਝੇ ਵੱਲੋਂ ਇੱਕ ਸਿਸਟਮ ਐਂਟਰ ਕਰ ਰਿਹਾ। ਜਿੱਦਾਂ ਤੁਹਾਨੂੰ ਦੱਸਿਆ ਸੀ ਕੱਲ੍ਹ ਰਾਤ ਵੀ, ਰਾਤ ਨੂੰ ਦੱਸਿਆ ਸੀ ਆਪਾਂ ਕਿ ਪੰਜਾਬ 'ਚ ਕੱਲ੍ਹ ਨੂੰ ਸ਼ਾਮਾਂ ਨੂੰ ਸਿਸਟਮ ਐਂਟਰ ਕਰੂਗਾ, ਪਰ ਥੋੜ੍ਹਾ ਜਿਹਾ ਲੇਟ ਹੋ ਗਿਆ ਉਹ। ਆਪਣੇ ਹੁਣ ਸ਼ਾਮੀ 7 ਕੁ ਵਜੇ ਉਹ ਸਿਸਟਮ ਪੰਜਾਬ 'ਚ ਐਂਟਰ ਕੀਤਾ ਮਾਝੇ ਦੇ ਇਲਾਕਿਆਂ ਵਿੱਚ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ, ਬਾਕੀ ਤੁਸੀਂ 7:45 ਦੀਆਂ ਤਸਵੀਰਾਂ, ਆਪਣੇ ਮਾਝੇ ਦੇ ਇਲਾਕੇ ਵਿੱਚ ਉਹ ਆਪਣਾ ਸਿਸਟਮ ਐਂਟਰ ਕਰ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਪਹਾੜੀ ਇਲਾਕੇ ਵਿੱਚ ਆਪਣੇ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ, ਆਪਣੇ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ। ਬਾਕੀ ਦੇਖੋ, ਇਹ ਆਪਣੇ 9:30 ਦੀਆਂ ਤਸਵੀਰਾਂ ਹਨ। 9:30 ਵਜੇ ਆਪਣੇ ਪੰਜਾਬ ਦੇ ਲਗਭਗ ਮਾਝੇ ਦੁਆਬੇ 'ਚ ਸਿਸਟਮ ਪੂਰੀ ਤਰ੍ਹਾਂ ਐਂਟਰ ਕਰ ਦੂਗਾ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿਹਨਾਂ ਭਾਗਾਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ। ਆਪਣੇ 8 ਵੱਜ ਚੁੱਕੇ ਹਨ। ਆਪਣੇ ਅੰਮ੍ਰਿਤਸਰ ਦੇ ਭਾਗ ਹੋ ਗਏ, ਤਰਨਤਾਰਨ ਦੇ ਥੋੜ੍ਹੇ ਬਹੁਤੇ, ਗੁਰਦਾਸਪੁਰ ਦੇ ਹੋ ਗਏ, ਪਠਾਨਕੋਟ ਦੇ ਹੋ ਗਏ, ਇਹਨਾਂ ਵਿੱਚ ਆਪਣਾ ਸਿਸਟਮ ਐਂਟਰ ਕਰ ਚੁੱਕਾ ਹੈ। ਤੇਜ਼ ਰਫ਼ਤਾਰ ਹਵਾ ਨਾਲ, ਠੰਡੀਆਂ ਹਵਾ ਨਾਲ ਇਹਨਾਂ ਵਿੱਚ ਸਿਸਟਮ ਐਂਟਰ ਕਰ ਚੁੱਕਾ ਹੈ। ਆਉਂਦੇ ਕੁਝ ਘੰਟਿਆਂ 'ਚ ਆਪਣੇ 8 ਵੱਜ ਚੁੱਕੇ ਹਨ, 9, 9:30 ਦੇ ਤਕਰੀਬਨ ਤਾਈਂ ਆਪਣਾ ਸਿਸਟਮ ਦੇਖੋ ਇਸ ਤਰ੍ਹਾਂ ਪੰਜਾਬ 'ਚ ਆ ਰਿਹਾ ਹੈ। ਆਪਣੇ ਇੰਨੇ ਕੁ ਭਾਗ ਲਗਭਗ ਕਵਰ ਕਰ ਸਕਦਾ ਹੈ। ਜਦੋਂ ਦੀ ਰਿਪੋਰਟ ਆ ਰਹੀ ਹੈ, ਆਪਣੇ ਕਪੂਰਥਲੇ ਜ਼ਿਲ੍ਹੇ ਦੇ ਭਾਗ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਸ਼ਹੀਦ ਭਗਤ ਸਿੰਘ, ਥੋੜ੍ਹੇ ਬਹੁਤੇ ਲੁਧਿਆਣੇ ਦੇ ਭਾਗ ਹੋ ਗਏ, ਰੂਪਨਗਰ ਦੇ, ਫਤਿਹਗੜ੍ਹ ਦੇ, ਮੋਹਾਲੀ ਦੇ ਹੋ ਗਏ। ਆਪਣੇ ਇਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਜਿਹੜੇ ਥੱਲੇ ਵਾਲੇ ਆਪਣੇ ਭਾਗ ਹੋ ਗਏ, ਥੋੜ੍ਹੇ ਬਹੁਤੇ ਮੋਗੇ, ਫਿਰੋਜ਼ਪੁਰ ਦੇ ਵੀ ਹੋ ਸਕਦੇ ਹਨ, ਕਿਉਂਕਿ ਤੁਹਾਨੂੰ ਪਤਾ ਹੈ ਪ੍ਰੀ ਮੌਨਸੂਨ ਗਤੀਵਿਧੀਆਂ, ਥੋੜ੍ਹੇ ਬਹੁਤੇ ਬੱਦਲਵਾਈ, ਗਰਜ ਚਮਕ ਨਾਲ ਇਹਨਾਂ ਵਿੱਚ ਵੀ ਮਾੜੇ ਮੋਟੇ ਮੀਂਹ ਦੇਖਣ ਨੂੰ ਮਿਲ ਸਕਦੇ। ਬਾਕੀ ਥੱਲੇ ਵਾਲੇ ਭਾਗ ਹੋ ਗਏ, ਇਹ ਜ਼ਿਆਦਾਤਰ ਆਪਣੇ ਸਾਫ਼ ਹੀ ਤੇ ਖੁਸ਼ਕ ਹੀ ਰਹਿਣਗੇ। ਹਵਾ ਜ਼ਰੂਰ ਚੱਲ ਸਕਦੀ ਇਹਨਾਂ ਵਿੱਚ ਵੀ ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ, ਥੋੜ੍ਹੀ ਬਹੁਤੀ ਠੰਡੀਆਂ ਹਵਾ ਇਹਨਾਂ ਭਾਗ ਥੱਲੇ ਵਾਲੇ ਮਾਲਵੇ ਦੇ ਭਾਗਾਂ ਵਿੱਚ ਦੇਖਣ ਨੂੰ ਮਿਲ ਸਕਦੀਆਂ। ਬਾਕੀ ਮੇਨ ਆਪਣੇ ਮੀਂਹ ਦੀ ਥੋੜ੍ਹੇ ਜ਼ਿਆਦਾ ਆਸਾਰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਹੋ ਗਏ, ਇਹਨਾਂ ਭਾਗਾਂ 'ਚ ਹੈ। ਬਾਕੀ ਆਪਣੇ ਸਾਰੇ ਭਾਗਾਂ 'ਚ ਇਹਨਾਂ ਦੇ ਵੀ ਮਾਝੇ ਦੁਆਬੇ ਦੇ ਸਾਰੇ ਭਾਗਾਂ 'ਚ ਮੀਂਹ ਨਹੀਂ ਦੇਖਣ ਨੂੰ ਮਿਲੂਗਾ। ਕਿਸੇ ਕਿਸੇ ਭਾਗ ਵਿੱਚ ਆਪਣੇ ਸੁੱਕੀ ਹਨੇਰੀ ਦੇ ਨਾਲ ਕੇਵਲ ਗਰਜ ਚਮਕ ਹੀ ਦੇਖਣ ਨੂੰ ਮਿਲੂਗੀ। ਪੰਜਾਬ ਦੇ ਥੋੜ੍ਹੇ ਭਾਗਾਂ ਵਿੱਚ ਆਪਣੇ ਮੀਂਹ ਦੇ ਆਸਾਰ ਹਨ, ਜੋ ਆਪਣੇ ਖਾਸ ਮਾਝੇ ਦੇ ਹੋ ਗਏ। ਬਾਕੀ ਇਹ ਸਿਸਟਮ ਨੂੰ ਪ੍ਰੀ ਮੌਨਸੂਨ ਗਤੀਵਿਧੀ ਹਨ, ਜਿਸ ਕਰਕੇ ਆਪਣੇ ਗੜੇਮਾਰੀ ਵੀ ਥੋੜ੍ਹੀ ਬਹੁਤੀ ਦੇਖਣ ਨੂੰ ਮਿਲ ਸਕਦੀ ਹੈ ਮੋਟੇ ਕਣੀਆਂ ਵਾਲੇ ਮੀਂਹ ਦੇ ਨਾਲ। ਬਾਕੀ ਕਈ ਵਾਰ ਵਿੱਚ 20 ਮਿੰਟ ਦਾ ਜਾਂ ਅੱਧੇ ਘੰਟੇ ਦਾ ਸਪੈਲ ਵੀ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ ਸਿਸਟਮ ਨਾਲ। ਮਤਲਬ ਕੁੱਲ ਮਿਲਾ ਕੇ ਸਿਸਟਮ ਆਪਣੇ ਲਗਭਗ ਜਿਹੜੇ ਤੁਹਾਨੂੰ ਇਲਾਕੇ ਗਿਣਾਏ ਹਨ, ਇਹਨਾਂ ਦੇ ਸਾਰੇ ਜ਼ਿਲ੍ਹਿਆਂ ਦੇ ਸਾਰੇ ਪਿੰਡਾਂ ਵਿੱਚ ਮੀਂਹ ਨਹੀਂ ਦੇਖਣ ਨੂੰ ਮਿਲੂਗਾ। ਕੁਛ ਕੁਛ ਪਿੰਡਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਕੁਛ ਕੁਛ ਆਪਣੇ ਇਕੱਲੀ ਸੁੱਕੀ ਹਨੇਰੀ ਵੀ ਦੇਖਣ ਨੂੰ ਮਿਲ, ਠੰਡੀ ਸੁੱਕੀ ਹਨੇਰੀ। ਬਾਕੀ ਅੱਜ ਦੀ ਵਿੱਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ। ਬਾਕੀ ਸਿਸਟਮ ਆਪਣੇ ਕ੍ਰਾਸ ਕਰ ਦੂਗਾ 12-1 ਵਜੇ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਸਿਸਟਮ ਕ੍ਰਾਸ ਕਰ ਦੂਗਾ ਪੰਜਾਬ 'ਚ। ਧੰਨਵਾਦ।